ਆਪਣੇ ਤੇ।
ਪਾਰਟੀ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੋ ਆਮ ਆਦਮੀ ਪਾਰਟੀ ਨੇ ਮੇਰੇ ਤੇ ਭਰੋਸਾ ਕਰਕੇ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਜ਼ਿੰਮੇਵਾਰੀ ਮੈਨੂੰ ਮੇਅਰ ਦੀ ਦਿੱਤੀ ਏ, ਮੈਂ ਉਸ ਭਰੋਸੇ ਦੇ ਉੱਤੇ ਪੂਰਾ ਉਤਰਾਂਗਾ ਜੀ।
ਤੇ ਕਿਹੜੇ ਜਿਹੜੇ ਤੁਹਾਡੇ ਸੁਪਨੇ ਨੇ, ਕਿਹੜੇ ਕਿਹੜੇ ਕੰਮ ਕੀਤੇ ਜਾਣਗੇ ਪਿੰਡ
ਕਿਉਂਕਿ ਮੈਂ ਅੱਗੇ ਜ਼ਮੀਨ ਨਾਲ ਜੁੜਿਆ, ਪਹਿਲਾਂ ਵੀ ਕਾਉਂਸਲਰ ਆ, ਮੈਨੂੰ ਪਤਾ ਸ਼ਹਿਰ ਦੇ ਵਿੱਚ ਕਿਹੜੀਆਂ ਸਮੱਸਿਆਵਾਂ ਨੇ ਔਰ ਇਸ ਸੇਵਾ ਦੇ ਅਹੁਦੇ ਦੇ ਉੱਤੇ ਬੈਠ ਕੇ ਸਭ ਤੋਂ ਪਹਿਲਾਂ ਜਿਹੜੀਆਂ ਮੈਂ ਸਫਾਈ ਦਾ, ਪਾਣੀ ਦਾ, ਸੀਵਰੇਜ ਦਾ ਔਰ ਲਿਫਟਿੰਗ ਦੀ ਜਿਹੜੀ ਪ੍ਰੋਬਲਮਸ ਹੈਗੀ ਹੈ, ਸਭ ਤੋਂ ਪਹਿਲਾਂ ਇਹਦੇ ਤੇ ਕੇਂਦਰਿਤ ਧਿਆਨ ਕਰਾਂਗਾ ਜੀ।
ਆਖਰੀ ਸਵਾਲ, ਪਾਰਟੀ ਤੇ ਸ਼ਹਿਰ ਵਾਸੀਆਂ ਨੂੰ ਕੀ ਭਰੋਸਾ ਦਵਾਉਂਦੇ ਹੋ?
ਮੈਂ ਆਪਣੇ ਵੱਲੋਂ ਆਪਣੀ ਆਮ ਆਦਮੀ ਪਾਰਟੀ ਨੂੰ, ਸ਼ਹਿਰ ਵਾਸੀਆਂ ਨੂੰ ਭਰੋਸਾ ਦਿਵਾਨਾ ਕਿ ਜੋ ਤੁਸੀਂ ਐਕਸਪੈਕਟ ਕਰਦੇ ਹੋ ਕਿ ਕਾਰਪੋਰੇਸ਼ਨ ਨੂੰ ਕਰਨਾ ਚਾਹੀਦਾ ਹੈ, ਉਸ ਭਰੋਸੇ ਦੇ ਉੱਤੇ, ਐਕਸਪੈਕਟੇਸ਼ਨ ਦੇ ਉੱਤੇ ਪੂਰਾ ਉਤਰਾਂਗਾ।
ਖੁਸ਼ੀ ਦਾ ਮੌਕਾ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਪੂਰੇ ਸ਼ਹਿਰ ਵਾਸੀਆਂ ਨੂੰ, ਅੰਮ੍ਰਿਤਸਰ ਗੁਰੂ ਨਗਰੀ ਦੇ ਸਾਰੇ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਹਾਂ ਕਿ ਜੋ ਕਿ 2 ਸਾਲਾਂ ਤੋਂ, ਤਕਰੀਬਨ 2.5 ਸਾਲਾਂ ਤੋਂ ਸਾਡੇ ਮੇਅਰ ਦੀ ਸੀਟ ਖਾਲੀ ਸੀ, ਅੱਜ ਸਾਡੇ ਮੋਤੀ ਭਾਟੀਆ ਜੀ ਨੂੰ ਉਹ ਸੀਟ ਤੇ ਅੱਜ ਬਿਠਾਇਆ ਗਿਆ ਹੈ। ਤੇ ਇੱਕ ਆਸ਼ਵਾਸਨ ਦੇਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਜਿਹੜੇ ਵੀ ਇਹਨਾਂ ਦੇ ਕੰਮ ਰੁਕੇ ਕੁਝ ਸਾਲਾਂ ਤੋਂ, ਕੁਝ ਪ੍ਰੋਬਲਮਸ ਹੈ, ਉਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਏਗਾ। ਮੋਤੀ ਭਾਟੀਆ ਜੀ ਤਹਿ ਦਿਲੋਂ ਇਹ ਕੰਮ ਸਾਰਾ ਆਪਣਾ ਸਹੀ ਕਰਨਗੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕਾਂ ਦੇ ਰੁਕੇ ਹੋਏ ਕੰਮ ਸਾਰੇ ਪੂਰੇ ਕੀਤੇ ਜਾਣਗੇ। ਬਹੁਤ ਖੁਸ਼ੀ ਦੀ ਲਹਿਰ ਹੈ ਜੀ। ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਦੇਖੋ ਕਿੰਨੇ ਉਤਸ਼ਾਹਿਤ ਹੈ, ਸਾਰੇ ਖੁਸ਼ ਨੇ ਅੱਜ ਤੇ ਉਹਨਾਂ ਦੇ ਬੜੇ ਉਤਸ਼ਾਹਿਤ ਨੇ ਸਾਰੇ, ਉਤਸ਼ਾਹ ਨਾਲ।
ਇਮਾਨਦਾਰ ਜਿਹੜਾ ਵਾ ਮੇਅਰ ਚੁਣਿਆ ਗਿਆ ਵਾ।
ਬਿਲਕੁਲ ਜੀ, ਬਿਲਕੁਲ ਇਮਾਨਦਾਰ ਮੇਅਰ ਚੁਣਿਆ ਗਿਆ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਜੀ। ਮੋਤੀ ਭਾਟੀਆ ਜੀ ਦੀ ਲਾਇਕ ਸੀ ਇਸ ਸੀਟ।
ਅੰਮ੍ਰਿਤਸਰ ਪਵਿੱਤਰ ਸ਼ਹਿਰ ਹੈ, ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ, ਜਿੱਥੇ ਦੁਰਗਿਆਣਾ ਮੰਦਿਰ ਹੈ, ਜਿੱਥੇ ਭਗਵਾਨ ਬਾਲਮੀਕ ਜੀ ਦਾ ਮੰਦਿਰ ਹੈ। ਉਹ ਸ਼ਹਿਰ ਨੂੰ ਅੱਜ ਨਵਾਂ ਮੇਅਰ ਜਿਹੜਾ ਉਹ ਮਿਲਿਆ। ਕੱਲ੍ਹ ਜਿਹੜੇ ਚੋਣ ਹੋਈ ਆ, ਉਸ ਤੋਂ ਬਾਅਦ ਅੱਜ ਅਸੀਂ ਉਹਨਾਂ ਨੂੰ ਉਹਨਾਂ ਦੇ ਜਿਹੜਾ ਕੰਮਕਾਰ ਹੈ ਸ਼ੁਰੂ ਕਰਨ ਵਾਸਤੇ, ਕਿਉਂਕਿ ਕੰਮ ਬਹੁਤ ਲੇਟ ਅੱਗੇ ਹੋਏ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਇੱਕ ਮਿੰਟ ਜਿਹੜਾ ਉਹ ਸਾਡੇ ਲਈ ਬਹੁਤ ਮਤਲਬ ਕੀਮਤੀ ਹੈ ਤੇ ਕੋਈ ਟਾਈਮ ਖਰਾਬ ਨਾ ਕੀਤਾ ਜਾਵੇ। ਇਸੇ ਕਰਕੇ ਅੱਜ ਅਸੀਂ ਮਤਲਬ ਮੋਤੀ ਭਾਟੀਆ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਹਾਂ। ਔਰ ਮੈਂ ਅੰਮ੍ਰਿਤਸਰ ਨਿਵਾਸੀਆਂ ਨੂੰ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ ਅੰਮ੍ਰਿਤਸਰ ਨਿਵਾਸੀਆਂ ਦੀਆਂ ਆਸਾਂ ਤੇ ਖਰੇ ਉਤਰਨ ਵਾਸਤੇ ਅਸੀਂ ਰਾਤ ਦਿਨ ਇੱਕ ਕੰਮ ਕਰਾਂਗੇ। ਸਾਡੀ ਸਾਰੀ ਟੀਮ ਮੋਤੀ ਭਾਟੀਆ ਜੀ ਦੀ ਅਗਵਾਈ ਦੇ ਹੇਠ ਸ਼ਹਿਰ ਦੇ ਜਿੰਨੇ ਵੱਡੇ ਮੁੱਦੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਔਰ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ, ਉਹ ਨਹੀਂ ਹੋਣ ਦਿੱਤੀ ਜਾਊਗੀ। ਕੰਮ ਅਸੀਂ ਪਹਿਲਾਂ ਵੀ ਕਰਦੇ ਸੀਗੇ, ਪਰ ਕਿਉਂਕਿ ਸਥਾਨਕ ਸਰਕਾਰਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਰਾ ਹੈ ਇਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੋਂਦ ਹੈ ਔਰ ਬਹੁਤ ਜ਼ਿਆਦੀਆਂ ਇਹਨਾਂ ਕੋਲ ਪਾਵਰਾਂ ਹੈ। ਇਸ ਕਰਕੇ ਇਸ ਨਗਰ ਨਿਗਮ ਦੇ ਹਾਊਸ ਨੂੰ ਬਣਾਉਣਾ, ਮੇਅਰ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ। ਬਹੁਤ ਸਾਰੇ ਕੰਮ ਇੱਦਾਂ ਦੇ ਆ ਜਿਹੜੇ ਹਾਊਸ ਦੀ ਮਤਲਬ ਜਿਹੜਾ ਉਹ ਜਿੱਦਾਂ ਚਿਰ ਹਾਊਸ ਨਹੀਂ ਬਣਦਾ, ਉਸ ਤੋਂ ਬਿਨਾਂ ਉਹ ਕੰਮ ਜਿਹੜੇ ਨਹੀਂ ਹੋ ਸਕਦੇ। ਸੋ ਅੱਜ ਤੋਂ ਮਤਲਬ ਜਿਹੜੇ ਕੰਮ ਅੰਮ੍ਰਿਤਸਰ ਜ਼ਿਲ੍ਹੇ ਦੇ ਉਹ ਸ਼ੁਰੂ ਹੋ ਜਾਣਗੇ ਸ਼ਹਿਰ ਦੇ। ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਤੁਹਾਡੀ ਜੋ ਵੀ ਕੰਪਲੇਂਟ ਹੈ, ਸਾਡੇ ਮੇਅਰ ਸਾਹਿਬ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੱਥੇ ਬੈਠਿਆ ਕਰਨਗੇ। ਸਾਡੇ ਜਿੰਨੇ MC ਹੈ, ਜਿੱਦਾਂ ਮੇਅਰ ਸਾਹਿਬ ਨੇ ਕਿਹਾ, ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਿਹੜੀ ਪਾਰਟੀ ਦਾ, ਕੌਣ ਕਿੱਥੇ ਕੌਂਸਲਰ ਹੈ। ਸਾਡੇ ਲਈ ਹਰ ਵਾਰਡ ਦਾ ਬਰਾਬਰ ਵਿਕਾਸ ਕਰਨਾ ਉਹ ਜ਼ਰੂਰੀ ਹੈ, ਸਾਰੇ ਸ਼ਹਿਰ ਦਾ ਵਿਕਾਸ ਕਰਨਾ ਜ਼ਰੂਰੀ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੀ ਪਾਰਟੀ ਦੇ ਨੁਮਾਇੰਦੇ ਖੜ੍ਹੇ ਹੋਏ ਸੀ ਇਲੈਕਸ਼ਨ ਦੇ ਵਿੱਚ, ਜਿਹੜੇ ਰਹਿ ਗਏ, ਜਿਹੜੇ ਹਾਰ ਗਏ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਵੀ ਬਰਾਬਰ ਇੱਜ਼ਤ ਮਾਣ ਜਿਹੜਾ ਇਸ ਹਾਊਸ ਦੇ ਵਿੱਚ ਦਿੱਤਾ ਜਾਊਗਾ। ਉਹਨਾਂ ਦੇ ਵੀ ਕੰਮਕਾਜ ਜਿਹੜੇ ਬਰਾਬਰ ਦੇ ਕੀਤੇ ਜਾਣਗੇ। ਜਿਹੜੇ ਸਾਡੀ ਪਾਰਟੀ ਦੇ ਵਰਕਰ ਹੈ, ਜਿਹੜੇ ਜਿਹੜੇ ਵਿਚਾਰੇ ਬੜੇ ਚਿਰ ਦੀ ਜਦੋਜਹਿਦ ਕਰਦੇ, ਜਿੱਤ ਹਾਰ ਹੋਣੀ ਹੋਰ ਗੱਲ ਹੈ, ਪਰ ਉਹ ਪਾਰਟੀ ਦੇ ਬੜੇ ਕਮਿਟਡ ਸਾਥੀ ਨੇ, ਉਹਨਾਂ ਦੇ ਕੰਮਕਾਜ ਵੀ ਜਿਹੜੇ ਪਹਿਲ ਦੇ ਆਧਾਰ 'ਤੇ ਹੋਣਗੇ। ਸੋ ਮੈਂ ਤੁਹਾਡੇ ਥਰੂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਔਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਹੁਣ ਅੰਮ੍ਰਿਤਸਰ ਦਾ ਸਾਰਾ ਵਿਕਾਸ ਜਿਹੜਾ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਇੱਕ ਸਾਰ, ਇੱਕ ਬਰਾਬਰ ਦਾ ਹੋਏਗਾ, ਸਾਰੇ ਸ਼ਹਿਰ ਦਾ ਹੋਏਗਾ। ਕਿ ਇਹ ਨਹੀਂ ਹੈ ਕਿ ਇੱਥੇ ਆਪ ਦੇ ਮਤਲਬ MC ਆ ਉੱਥੇ ਹੋ ਰਿਹਾ, ਦੂਜੇ ਥਾਂ ਨਹੀਂ ਹੋ ਰਿਹਾ। ਸਾਰੇ ਆਉਣ, ਬਾਹਾਂ ਖੁੱਲ੍ਹੀਆਂ, ਹਰ ਇੱਕ ਨਾਲ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਸਿਆਸਤ ਆਪਣੀ ਥਾਂ ਆ, ਪਰ ਸ਼ਹਿਰ ਦਾ ਵਿਕਾਸ ਆਪਣੀ ਥਾਂ ਆ। ਸੋ ਜਿੱਥੇ ਵੀ ਕਿਤੇ ਵਿਕਾਸ ਹੋਣ ਵਾਲਾ, ਚਾਹੇ ਉਹ ਕੋਈ ਸਾਥੀ BJP ਦੇ MC ਨੇ, ਕੋਈ ਅਕਾਲੀ ਦਲ ਦੇ ਆ, ਕੋਈ ਕਾਂਗਰਸ ਦੇ ਆ, ਜਿੱਥੇ ਵੀ ਉਹਨਾਂ ਦੀਆਂ ਵਾਰਡਾਂ ਦੇ ਵਿੱਚ ਕੰਮ ਹੋਣ ਵਾਲਾ, ਆ ਕੇ ਮੇਅਰ ਸਾਹਿਬ ਨੂੰ ਦੱਸਣ, ਉਹਨਾਂ ਦੇ ਕੰਮ ਜਿਹੜੇ ਆ ਬਰਾਬਰ ਅਸੀਂ ਕਰਾਂਗੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ।
ਧਾਲੀਵਾਲ ਸਾਹਿਬ, ਅੱਜ ਕਾਂਗਰਸ ਨੇ ਧਰਨਾ ਲਾਇਆ, ਉਹ ਕਹਿੰਦੇ ਵੀ ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ ਭੰਡਾਰੀ ਪੁਲ ਦੇ ਉੱਪਰ।
ਕਾਹਦੀ ਹੱਤਿਆ ਕੀਤੀ ਆ?
ਲੋਕਤੰਤਰ ਦੀ, ਡੈਮੋਕ੍ਰੇਸੀ ਦੀ ਕਹਿੰਦੇ ਹੱਤਿਆ ਕੀਤੀ ਹੈ। ਬਿਲਕੁਲ ਕਹਿੰਦੇ ਸਾਡੇ ਕੋਲ ਮੈਜੋਰਟੀ ਜ਼ਿਆਦਾ ਸੀ, ਇਹਨਾਂ ਨੇ ਧੋਖੇ ਦੇ ਨਾਲ।
ਕਦੇ ਕੱਲ ਆਪਾਂ ਸਟੇ ਲਿਆਵਾਂਗੇ 24 ਘੰਟੇ ਦੇ ਅੰਦਰ ਸਾਡੀ।
ਇੱਕ ਮਤਲਬ ਜਿਹੜਾ ਕਾਂਗਰਸ ਦਾ ਜਿਹੜਾ ਡਰਾਮਾ ਚੱਲ ਰਿਹਾ, ਕਾਂਗਰਸ ਪਿਛਲੇ ਕਈ ਮਹੀਨਿਆਂ ਤੋਂ ਡਰਾਮੇਬਾਜ਼ ਪਾਰਟੀ ਬਣ ਗਈ, ਕੋਈ ਮੁੱਦਾ ਨਹੀਂ ਹੈ, ਕੁਛ ਨਹੀਂ ਹੈ।
ਸਾਹਮਣੇ ਦੇਖੋ ਜੀ,
VOTING ਹੋਈ ਆ, VOTING ਦੇ ਵਿੱਚ ਹੱਥ ਖੜੇ ਕਰਾਏ ਗਏ, ਕੋਈ ਦੂਜਾ ਕੰਮ ਨਹੀਂ ਹੈ।
ਸਾਹਮਣੇ ਦੇਖੋ ਜੀ।
ਉੱਥੇ ਵੀਡੀਓ ਲੱਗੇ, ਸਭ ਕੁਝ। ਕੱਲ੍ਹ ਹੀ ਦੁਪਹਿਰੇ ਹਾਈ ਕੋਰਟ ਦਾ ਆਰਡਰ ਆਇਆ, ਵੀਡੀਓ ਵਗੈਰਾ, ਸਿਕਿਉਰਿਟੀ ਵਗੈਰਾ ਹਰ ਚੀਜ਼ ਕੀਤੀ ਗਈ। ਕਾਂਗਰਸ ਜੇ ਤੇ ਆਪ ਬਣ ਜੇ, ਜੇ ਤੇ ਪ੍ਰਤਾਪ ਬਾਜਵੇ ਹੋਣੀ ਆਪ ਮੰਤਰੀ ਬਣ ਜਾਣ, ਸੋਨੀ ਜੀ ਬਣ ਜਾਣ, ਫੇਰ ਤੇ ਡੈਮੋਕ੍ਰੇਸੀ ਬਹੁਤ ਵਧੀਆ। ਜੇ ਲੋਕ ਉਹਨਾਂ ਨੂੰ ਸੜਕ ਤੇ ਕਰ ਦਿੰਦੇ ਆ, ਫੇਰ ਉਹ ਕਹਿੰਦੇ ਡੈਮੋਕ੍ਰੇਸੀ ਦੀ ਹੱਤਿਆ ਹੋ ਗਈ ਹੈ। ਉਹ ਮਤਲਬ ਜਿੰਨਾ ਚਿਰ ਤੇ ਸੱਤਾ 'ਚ ਰਹਿੰਦੇ ਆ, ਉਹਨਾਂ ਦੇ ਰਾਜ 'ਚ ਕੀ ਹੁੰਦਾ, ਕੀ ਨਹੀਂ ਹੁੰਦਾ, ਹਨੇਰਗਰਦੀ ਕਿੱਦਾਂ ਦੀ ਹੁੰਦੀ ਹੈ, ਉਹ ਨਹੀਂ ਉਹਨਾਂ ਨੂੰ ਚੇਤੇ ਆਉਂਦੀ। ਪਰ ਹੁਣ ਉਹ ਸੱਤਾ ਤੋਂ ਬਾਹਰ ਨੇ ਤੇ ਬਹੁਤ ਬੁਰੀ ਤਰ੍ਹਾਂ, ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੈ ਨਾ, ਹੁਣ ਉਹ ਕੁਰਸੀ ਤੋਂ ਬਿਨਾਂ ਇੱਦਾਂ ਤੜਫ ਰਹੇ ਆ। ਸਰ, ਕੋਈ ਡੈਮੋਕ੍ਰੇਸੀ ਦਾ ਕੋਈ ਕਤਲ ਨਹੀਂ ਹੋਇਆ, ਕੁਛ ਨਹੀਂ ਹੋਇਆ, ਬੜੀ ਜੈਨੂਅਨ ਇਲੈਕਸ਼ਨ ਹੋਈ ਹੈ। ਹੱਥ ਖੜੇ ਕਰਾ ਕੇ ਅੰਦਰ ਬਹੁਤ ਵਧੀਆ ਜੋ ਸਿਸਟਮ ਹੁੰਦਾ, ਉਹਨਾਂ ਨੂੰ ਪਤਾ ਹੈ ਕੀ ਸਿਸਟਮ ਹੈ। ਉਹ ਕੀ ਚਾਹੁੰਦੇ ਆ? ਉਹ ਚਾਹੁੰਦੇ ਕਿ 30-35 ਸਾਲ ਸੋਨੀ ਸਾਹਿਬ ਬੈਠੇ ਰਹੇ, ਹੁਣ ਉਹਨਾਂ ਦਾ ਮੁੰਡਾ ਬੈਠਾ ਵੇ। ਸਰ, ਇੱਕ ਪਰਿਵਾਰ ਦੀ ਜਗੀਰ ਨਹੀਂ ਹੈ ਅੰਮ੍ਰਿਤਸਰ। ਅੰਮ੍ਰਿਤਸਰ ਇੱਕ ਪਰਿਵਾਰ ਦੀ ਜਗੀਰ ਨਹੀਂ ਹੈ। ਅੰਮ੍ਰਿਤਸਰ ਅੰਮ੍ਰਿਤਸਰ ਦੇ ਲੋਕਾਂ ਦਾ ਹੈ। ਅੰਮ੍ਰਿਤਸਰ ਦੇ ਲੋਕ ਆਪਣਾ ਜਿਹਨੂੰ ਮਰਜ਼ੀ ਮੇਅਰ ਚੁਣਨ, ਜਿਹਨੂੰ ਮਰਜ਼ੀ ਡਿਪਟੀ ਮੇਅਰ ਚੁਣਨ, ਜੋ ਮਰਜ਼ੀ ਕਰਨ। ਇਸ ਕਰਕੇ ਅਸੀਂ ਕੋਈ ਪਰਿਵਾਰਵਾਦ ਜਿਹੜਾ ਉਹ ਨਹੀਂ ਚੱਲਣ ਦਿਆਂਗੇ। ਜੋ ਜੋ ਪ੍ਰਤਾਪ ਬਾਜਵਾ ਹੋਣੀ ਕਹੀ ਜਾਂਦੇ ਆ ਡੈਮੋਕ੍ਰੇਸੀ ਦਾ ਕਤਲ, ਮੈਂ ਤਾਂ ਬੜਾ ਹੈਰਾਨ ਆ ਕਿ ਜਿਹੜੇ ਲੋਕ 75 ਸਾਲਾਂ 'ਚ ਜਿਹੜੀ ਕਾਂਗਰਸ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਜਿਸ ਕਾਂਗਰਸ ਦੇ ਰਾਜ ਦੇ ਵਿੱਚ ਲੋਕਾਂ ਦੇ ਸ਼ਰੇਆਮ ਕਤਲ ਹੋਏ, ਝੂਠੇ ਪੁਲਿਸ ਮੁਕਾਬਲੇ ਹੋਏ, ਦਰਬਾਰ ਸਾਹਿਬ ਤੇ ਅਟੈਕ ਹੋਇਆ, ਕਈ ਕੁਝ ਹੋਇਆ, ਦਿੱਲੀ ਦੇ ਵਿੱਚ ਸਾਡੇ ਭਰਾ ਮਤਲਬ ਜਿਹੜਾ ਟਾਇਰ ਪਾ ਕੇ ਸਾੜ ਦਿੱਤੇ ਗਏ, ਸਰ ਡੈਮੋਕ੍ਰੇਸੀ ਕਿੱਥੇ? ਉਦੋਂ ਨਹੀਂ ਦਿਸੀ। ਇੱਕ ਸਰ, ਜਿਹੜੇ ਕਹਿੰਦੇ ਡੈਮੋਕ੍ਰੇਸੀ ਹੈ ਨਾ, ਮੇਰਾ ਤੁਹਾਡੇ ਥਰੂ ਬਾਜਵੇ ਨੂੰ ਸਵਾਲ ਆ, ਉਹ ਪਹਿਲਾਂ ਦੱਸੇ ਕਿ ਜੋ ਕੁਝ ਦਿੱਲੀ ਦੇ ਵਿੱਚ, ਜੋ ਕੁਝ ਇੱਥੇ ਉਹਨਾਂ ਦੇ ਰਾਜ ਦੇ ਵਿੱਚ ਹੁੰਦਾ ਰਿਹਾ, ਡੈਮੋਕ੍ਰੇਸੀ ਦਾ ਕਤਲ ਉਹ ਹੋਇਆ ਕਿ ਇਹ ਮੋਤੀ ਭਾਟੀਆ ਜੀ ਮੇਅਰ ਬਣ ਗਏ ਤੇ ਡੈਮੋਕ੍ਰੇਸੀ ਦਾ ਕਤਲ ਹੈ? ਸਵੇਰੇ ਸੋਨੀ ਨੂੰ ਬਣਾ ਦੋ ਤੇ ਡੈਮੋਕ੍ਰੇਸੀ ਬਹੁਤ ਵਧੀਆ।